ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਕਰਨਾ, ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਓ। ਇੱਕ ਪਿੰਡ ਦੇ ਵਿੱਚ ਗੁਰਜੰਟ ਸਿੰਘ ਨਾਮ ਦਾ ਇੱਕ ਵਿਅਕਤੀ ਆ। ਦੋਨੋਂ ਪਤੀ ਪਤਨੀ ਆਪਣੇ ਛੋਟੇ ਜਿਹੇ ਮਕਾਨ ਦੇ ਵਿੱਚ ਬੜਾ ਖੁਸ਼ੀ-ਖੁਸ਼ੀ ਰਹਿੰਦੇ ਆ। ਗੁਰਜੰਟ ਸਿੰਘ ਸਰਕਾਰੀ ਨੌਕਰੀ ਕਰਦਾ। ਗੁਰਜੰਟ ਸਿੰਘ ਦੇ ਮਾਤਾ-ਪਿਤਾ ਨੇ ਉਹਨੂੰ ਬੜਾ ਮਿਹਨਤ ਦੇ ਨਾਲ ਪੜ੍ਹਾਇਆ, ਉਹਨੇ ਆਪਣੇ ਮਾਂ-ਪਿਓ ਦੀ ਮਿਹਨਤ ਦੀ ਲਾਜ ਰੱਖੀ। ਉਹ ਇੰਨਾ ਵਧੀਆ ਪੜ੍ਹਿਆ ਕਿ ਉਹਨੇ ਗ੍ਰੈਜੂਏਸ਼ਨ ਕੀਤੀ, ਬੀਐਡ ਕੀਤੀ ਤੇ ਨਾਲ ਦੀ ਨਾਲ ਹੀ ਉਹਨੂੰ ਨੌਕਰੀ ਮਿਲ ਜਾਂਦੀ ਆ। ਪਰ ਉਹਦੇ ਨੌਕਰੀ ਮਿਲਣ ਤੋਂ ਛੇ ਮਹੀਨਿਆਂ ਦੇ ਅੰਦਰ ਅੰਦਰ ਹੀ ਉਹਦੇ ਮਾਤਾ-ਪਿਤਾ ਦੀ ਮੌਤ ਹੋ ਜਾਂਦੀ ਆ, ਜਿਹਦਾ ਉਹਨੂੰ ਬਹੁਤ ਡੂੰਘਾ ਸਦਮਾ ਲੱਗਦਾ, ਕਿਉਂਕਿ ਜਿਹੜੇ ਮਾਂ-ਪਿਓ ਨੇ ਇੰਨੀ ਮਿਹਨਤ ਕਰਕੇ ਆਪਣੇ ਬੱਚੇ ਨੂੰ ਉਹਦੇ 'ਤੇ ਸੁੱਖ ਦਾ ਟਾਈਮ ਲਿਆਂਦਾ ਹੋਵੇ ਤੇ ਉਹਨੂੰ ਇਹ ਸੀ ਕਿ ਹੁਣ ਮੈਂ ਆਪਣੇ ਮਾਂ-ਪਿਓ ਦੇ ਸ਼ੌਂਕ ਪੂਰੇ ਕਰਨੇ ਆ, ਤੇ ਉਹਦੇ ਮਾਂ-ਪਿਓ ਇੱਕ ਇੱਕ ਕਰਕੇ ਇਸ ਦੁਨੀਆ ਤੋਂ ਚਲੇ ਗਏ। ਚਲੋ ਜੇ ਦੁੱਖ ਨੇ ਤਾਂ ਸੁੱਖ ਵੀ ਆਉਂਦੇ ਆ, ਸਮਾਂ ਜਿਹੜਾ ਉਹ ਵੱਡੇ ਵੱਡੇ ਜ਼ਖਮਾਂ 'ਤੇ ਮੱਲ੍ਹਮ ਲਾ ਦਿੰਦਾ। ਗੁਰਜੰਟ ਸਿੰਘ ਆਪਦੀ ਪਤਨੀ ਦੇ ਨਾਲ ਰਹਿੰਦਾ, ਦੁੱਖ ਸੁੱਖ ਕਰਦਾ, ਦੋਨੋਂ ਪਤੀ ਪਤਨੀ ਗੱਲਾਂ ਬਾਤਾਂ ਕਰਦੇ ਆ ਹਨਾ, ਤੇ ਉਹ ਸੋਚਦੀ ਆ ਕਿ ਦੇਖ, ਆਪਦੇ ਘਰ ਵਾਲੇ ਨੂੰ ਦਿਲਾਸਾ ਵੀ ਦਿੰਦੀ ਆ ਵੀ ਸਾਰੀਆਂ ਚੀਜ਼ਾਂ 'ਤੇ ਇਨਸਾਨ ਦਾ ਵੱਸ ਹੁੰਦਾ, ਪਰ ਮੌਤ ਅੱਗੇ ਸਾਡਾ ਕੋਈ ਜ਼ੋਰ ਨਹੀਂ ਚੱਲਦਾ। ਪਰ ਇਸ ਗੱਲ ਦੀ ਤੁਹਾਡੇ ਮਾਤਾ ਪਿਤਾ ਨੂੰ ਬਹੁਤ ਖੁਸ਼ੀ ਹੋਊ, ਉਹਨਾਂ ਨੂੰ ਸਕੂਨ ਮਿਲਿਆ ਹੋਊ ਕਿ ਸਾਡਾ ਪੁੱਤਰ ਆ ਜਿਹੜਾ ਉਹ ਸਾਡੀਆਂ ਉਮੀਦਾਂ 'ਤੇ ਖਰਾ ਉਤਰਿਆ। ਅੱਜ ਹੋਰ ਸਵੇਰੇ ਹੋਰ ਸਮਾਂ ਗੁਜ਼ਰਦਾ, ਗੁਰਜੰਟ ਸਿੰਘ ਦੀ ਪਤਨੀ ਦੀ ਕੁੱਖੋਂ ਇੱਕ ਬੇਟੇ ਦਾ ਜਨਮ ਹੁੰਦਾ। ਬੜੀ ਦੋਨਾਂ ਨੂੰ ਖੁਸ਼ੀ ਹੁੰਦੀ ਆ, ਹਰ ਇੱਕ ਨੂੰ ਖੁਸ਼ੀ ਹੁੰਦੀ ਆ ਜਦੋਂ ਘਰੇ ਔਲਾਦ ਆਉਂਦੀ ਆ, ਬੱਚਾ ਆਉਂਦਾ। ਚਲੋ ਉਹ ਬੜੇ ਪਿਆਰ ਨਾਲ ਆਪਣੇ ਬੱਚੇ ਦਾ ਨਾਮ ਰੱਖਦੇ ਆ, ਬੜਾ ਸੋਚ ਸਮਝ ਕੇ ਉਹ ਆਪਣੇ ਬੇਟੇ ਦਾ ਨਾਮ ਰੱਖਦਾ। ਉਹ ਆਪਣੇ ਬੇਟੇ ਦਾ ਨਾਮ ਜਸਕਰਨ ਰੱਖਦੇ ਆ। ਬੜੇ ਚਾਵਾਂ ਲਾਡਾਂ ਨਾਲ ਆਪਣੇ ਬੇਟੇ ਦੀ ਉਹ ਪਰਵਰਿਸ਼ ਕਰਦੇ ਆ ਤੇ ਉਹ ਆਪਣੇ ਬੇਟੇ ਨੂੰ ਸਕੂਲ ਲਾ ਦਿੰਦੇ ਆ। ਜਦੋਂ ਉਹਨਾਂ ਦਾ ਬੇਟਾ ਪੰਜ ਕੁ ਸਾਲ ਦਾ ਹੁੰਦਾ ਤੇ ਉਹਨਾਂ ਨੂੰ ਸਕੂਲ ਦੇ ਵਿੱਚੋਂ ਜੋ ਫੀਡਬੈਕ ਮਿਲਦੀ ਆ, ਦੋਨੋਂ ਬੜੇ ਖੁਸ਼ ਹੁੰਦੇ ਆ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਸਾਡਾ ਬੱਚਾ ਹੋਰ ਵੀ ਵਧੀਆ ਪੜ੍ਹੇ ਲਿਖੇ। ਤੇ ਗੁਰਜੰਟ ਸਿੰਘ ਦਾ ਇਹ ਸੁਪਨਾ ਸੀ ਕਿ ਮੈਂ ਆਪਣੇ ਬੇਟੇ ਨੂੰ ਡਾਕਟਰ ਬਣਾਵਾਂ। ਜਿਵੇਂ ਗੁਰਜੰਟ ਸਿੰਘ ਨੇ ਆਪਣੇ ਮਾਤਾ ਪਿਤਾ ਦਾ ਸੁਪਨਾ ਪੂਰਾ ਕੀਤਾ ਸੀ, ਉਹਨੂੰ ਇਹ ਸੀ ਵੀ ਮੇਰਾ ਮੁੰਡਾ ਮੇਰਾ ਸੁਪਨਾ ਪੂਰਾ ਕਰੇ। ਇੱਕ ਦਿਨ ਗੁਰਜੰਟ ਸਿੰਘ ਸਕੂਲ ਜਾਂਦਾ ਤੇ ਸਕੂਲੋਂ ਆਉਂਦਿਆਂ ਉਹਦੀ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਤੇ ਉਸੇ ਐਕਸੀਡੈਂਟ ਦੇ ਵਿੱਚ ਗੁਰਜੰਟ ਸਿੰਘ ਦੀ ਮੌਤ ਹੋ ਜਾਂਦੀ ਆ। ਗੁਰਜੰਟ ਸਿੰਘ ਦੇ ਆਪਣੇ ਬੇਟੇ ਨੂੰ ਲੈ ਕੇ ਵੇਖੇ ਗਏ ਸੁਪਨੇ, ਸੋਹਣੀ ਜ਼ਿੰਦਗੀ ਨੂੰ ਲੈ ਕੇ ਦੇਖੇ ਗਏ ਸੁਪਨੇ ਆ ਜਿਹੜੇ, ਉਹ ਚਕਨਾਚੂਰ ਹੋ ਜਾਂਦੇ ਆ। ਗੁਰਜੰਟ ਸਿੰਘ ਇਸ ਦੁਨੀਆ ਤੋਂ ਚਲਿਆ ਜਾਂਦਾ ਤੇ ਪਿੱਛੇ ਰਹਿ ਜਾਂਦੀ ਆ ਗੁਰਜੰਟ ਸਿੰਘ ਦੇ ਘਰ ਵਾਲੀ ਮਨਜੀਤ ਕੌਰ ਤੇ ਉਹਦਾ ਬੇਟਾ ਜਸਕਰਨ। ਦੋਨਾਂ ਨੂੰ ਬੜਾ ਸਦਮਾ ਲੱਗਦਾ। ਜਸਕਰਨ ਛੇ ਸੱਤ ਸਾਲ ਦਾ ਸੀ, ਉਹਨੂੰ ਕੋਈ ਇੰਨੀ ਸੁਰਤ ਹੈ ਨਹੀਂ ਸੀ, ਪਰ ਉਹਨੂੰ ਇਹ ਪਤਾ ਸੀ ਵੀ ਸਾਡੇ ਘਰ 'ਚ ਮਾੜਾ ਹੋਇਆ, ਕਿਉਂਕਿ ਜਦੋਂ ਘਰੇ ਰੋਣ ਕਲਾਉਣ ਹੋਵੇ ਤੇ ਸੱਥਰ ਵਿਛਿਆ ਹੋਵੇ ਤੇ ਇਹ ਚੀਜ਼ ਸਮਝ ਆ ਜਾਂਦੀ ਆ।
ਪਰ ਬੱਚੇ ਆ ਜਿਹੜੇ, ਉਹਨਾਂ ਤੇ ਨਾ ਤਾਂ ਕਿਸੇ ਦੁੱਖ ਦਾ ਜ਼ਿਆਦਾ ਟਾਈਮ ਸਦਮਾ ਰਹਿੰਦਾ ਤੇ ਨਾ ਕਿਸੇ ਖੁਸ਼ੀ ਦਾ ਮਾਹੌਲ ਰਹਿੰਦਾ। ਪਰ ਮਨਜੀਤ ਕੌਰ ਅੰਦਰੋਂ ਟੁੱਟ ਚੁੱਕੀ ਹੁੰਦੀ ਆ। ਉਹ ਜਦੋਂ ਵੀ ਆਪਣੇ ਬੇਟੇ ਵੱਲ ਵੇਖਦੀ ਆ ਤੇ ਉਹ ਸੋਚਦੀ ਆ ਕਿ ਮੈਂ ਤੇ ਗੁਰਜੰਟ ਨੇ ਤਾਂ ਬੜੇ ਸੁਪਨੇ ਵੇਖੇ ਸੀ ਇਹਦੇ ਭਵਿੱਖ ਨੂੰ ਲੈ ਕੇ, ਹੁਣ ਮੈਂ ਕੀ ਕਰੂੰਗੀ? ਚਲੋ ਜਿਉਣਾ ਸਾਰਿਆਂ ਨੂੰ ਪੈਂਦਾ ਹਨਾ, ਤੇ ਉਹ ਸੋਚਦੀ ਆ ਵੀ ਮੈਂ ਆਪਣੇ ਘਰ ਵਾਲੇ ਦੇ ਸੁਪਨੇ ਪੂਰੇ ਕਰਨੇ ਆ, ਆਪਣੇ ਬੇਟੇ ਨੂੰ ਡਾਕਟਰ ਬਣਾਉਣਾ। ਜੇ ਮੈਂ ਆਪਣੇ ਬੇਟੇ ਨੂੰ ਡਾਕਟਰ ਨਾ ਬਣਾ ਸਕੀ ਤਾਂ ਗੁਰਜੰਟ ਦੀ ਰੂਹ ਨੂੰ ਕਿਤੇ ਸ਼ਾਂਤੀ ਨਹੀਂ ਮਿਲਣੀ। ਉਹ ਆਪਣੇ ਆਪ ਨੂੰ ਬਹੁਤ ਮਜ਼ਬੂਤ ਕਰਦੀ ਆ, ਭਾਵੇਂ ਕਿ ਗੁਰਜੰਟ ਦਾ ਵਿਛੋੜਾ ਉਹਦੇ ਲਈ ਸਹਿਣਾ ਸੌਖਾ ਨਹੀਂ ਸੀ। ਮਨਜੀਤ ਕੌਰ ਦੇ ਜਿਹੜੇ ਪੇਕੇ ਪਰਿਵਾਰ ਵਾਲੇ ਹੁੰਦੇ ਆ, ਉਹ ਮਨਜੀਤ ਕੌਰ ਨੂੰ ਕਹਿੰਦੇ ਆ ਕਿ ਵੀ ਤੇਰੀ ਇਕੱਲੀ ਦੀ ਜ਼ਿੰਦਗੀ ਆ ਜਿਹੜੀ ਨਿਕਲਣੀ ਨਹੀਂ ਹੈਗੀ, ਵੀ ਤੂੰ ਵਾਪਸ ਚਲੀ ਜਾ, ਸਾਡੇ ਨਾਲ ਆ ਜਾ। ਉਹ ਕਹਿੰਦੀ ਮੈਨੂੰ ਪਤਾ ਤੁਸੀਂ ਮੈਨੂੰ ਥੋੜ੍ਹਾ ਟਾਈਮ ਰੱਖੋਗੇ, ਉਸ ਤੋਂ ਬਾਅਦ ਮੇਰੇ ਦੂਜੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿਓਗੇ, ਵੀ ਨਾ ਦੂਜਾ ਵਿਆਹ ਨਹੀਂ ਮੈਂ ਕਰਾਉਣਾ, ਮੈਂ ਆਪਣੇ ਬੇਟੇ ਦੇ ਸਿਰ 'ਤੇ ਹੀ ਜ਼ਿੰਦਗੀ ਕੱਢ ਲੈਣੀ ਆ। ਤੇ ਉਸ ਤੋਂ ਬਾਅਦ ਹੈ ਨਾ ਗੱਲ ਚੱਲਦੀ ਆ ਵੀ ਗੁਰਜੰਟ ਸਿੰਘ ਜਿਵੇਂ ਸਰਕਾਰੀ ਨੌਕਰੀ ਕਰਦਾ ਹੁੰਦਾ, ਮਹਿਕਮੇ ਵਾਲੇ ਗੱਲ ਕਰਦੇ ਆ, ਉਹਦੇ ਨਾਲ ਦੇ ਜੋ ਟੀਚਰ ਹੁੰਦੇ ਉਹ ਗੱਲ ਕਰਦੇ ਆ ਵੀ ਇਹਦੀ ਪਤਨੀ ਨੂੰ ਨੌਕਰੀ ਦਵਾਈ ਜਾਵੇ। ਮਨਜੀਤ ਕੌਰ ਬਾਰਾਂ ਪਾਸ ਹੁੰਦੀ ਆ, ਉਹਨੇ ਕੋਈ ਕੋਰਸ ਵਗੈਰਾ ਨਹੀਂ ਕੀਤਾ ਹੁੰਦਾ, ਤੇ ਚਲੋ ਉਹਨੂੰ ਕਿਸੇ ਦਫ਼ਤਰ ਦੇ ਵਿੱਚ ਪੀਅਨ ਦੀ ਨੌਕਰੀ ਮਿਲ ਜਾਂਦੀ ਆ, ਆਪਣੇ ਘਰ ਵਾਲੇ ਦੀ ਥਾਂ 'ਤੇ ਤਰਸ ਦੇ ਆਧਾਰ 'ਤੇ ਨੌਕਰੀ ਮਿਲ ਜਾਂਦੀ ਆ। ਮਨਜੀਤ ਕੌਰ ਲਈ ਇਹ ਗੱਲ ਸੌਖੀ ਹੋ ਜਾਂਦੀ ਆ। ਉਹ ਦਿਨ ਰਾਤ ਇੱਕ ਕਰਦੀ ਆ, ਸਵੇਰੇ ਉਹ ਉੱਠਦੀ ਆ, ਆਪਣੇ ਬੱਚੇ ਨੂੰ ਤਿਆਰ ਕਰਕੇ ਸਕੂਲ ਭੇਜਦੀ ਆ, ਫਿਰ ਸ਼ਹਿਰ ਜਾਂਦੀ ਆ, ਆਪਦੀ ਡਿਊਟੀ ਕਰਦੀ ਆ, ਫਿਰ ਆਉਂਦੀ ਆ ਕੇ ਆਪਣੇ ਬੱਚੇ ਨੂੰ ਪੜ੍ਹਾਉਂਦੀ ਆ, ਘਰ ਦਾ ਜੋ ਵੀ ਜ਼ਿੰਮੇਵਾਰੀਆਂ ਹੁੰਦੀਆਂ, ਕਿਉਂਕਿ ਜ਼ਿੰਮੇਵਾਰੀ ਘਰ ਸਾਂਭਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਜਦੋਂ ਪਤੀ ਪਤਨੀ ਦੋਨੋਂ ਹੁੰਦੇ ਆ ਤਾਂ ਕੰਮ ਵੰਡੇ ਜਾਂਦੇ ਆ, ਜ਼ਿੰਮੇਵਾਰੀਆਂ ਵੀ ਵੰਡੀਆਂ ਜਾਂਦੀਆਂ। ਪਰ ਇੱਕ ਔਰਤ ਲਈ, ਵਿਧਵਾ ਮੁਟਿਆਰ ਔਰਤ ਲਈ ਸਮਾਜ ਦੇ ਵਿੱਚ ਵਿਚਰਨਾ, ਕੰਮ ਕਰਨੇ ਚੁਣੌਤੀ ਭਰਪੂਰ ਗੱਲਾਂ ਹੁੰਦੀਆਂ। ਸਮਾਜ ਦੇ ਵਿੱਚ ਚੰਗੇ ਲੋਕ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ, ਸਾਰਿਆਂ ਦੇ ਨਾਲ ਵਿਚਰਨਾ ਪੈਂਦਾ, ਮਜਬੂਰੀ ਹੁੰਦੀ ਆ। ਪਰ ਮਨਜੀਤ ਕੌਰ ਕਦੇ ਵੀ ਆਪਣੇ ਆਪ ਨੂੰ ਡੋਲਣ ਨਹੀਂ ਦਿੰਦੀ। ਉਹ ਸਿਰਫ ਇੱਕ ਚੀਜ਼ ਵੇਖਦੀ ਆ ਕਿ ਮੇਰੇ ਬੇਟੇ ਨੂੰ ਮੈਂ ਡਾਕਟਰ ਬਣਾਉਣਾ, ਡਾਕਟਰ ਜਸਕਰਨ ਬਣਾਉਣਾ। ਚਲੋ ਉਹਦਾ ਬੇਟਾ ਨਾ ਬੜਾ ਵਧੀਆ ਹੁੰਦਾ ਪੜ੍ਹਾਈ 'ਚ। ਉਹ ਹਮੇਸ਼ਾ ਆਪਣੇ ਬੇਟੇ ਨੂੰ ਇੱਕ ਗੱਲ ਕਹਿੰਦੀ ਆ ਕਿ ਪੁੱਤ ਬਸ ਤੂੰ ਪੜ੍ਹ ਲਿਖ ਕੇ ਡਾਕਟਰ ਬਣੇ, ਚੰਗਾ ਇਨਸਾਨ ਬਣੇ, ਇਹੀ ਮੇਰੀ ਖੁਆਇਸ਼ ਆ। ਹੋਰ ਤੇਰੇ ਤੋਂ ਮੈਂ ਕੋਈ ਜ਼ਿਆਦਾ ਉਮੀਦਾਂ ਨਹੀਂ ਰੱਖੂੰਗੀ, ਬਸ ਮੈਂ ਚਾਹੁੰਦੀ ਹਾਂ ਕਿ ਤੇਰੇ ਪਾਪਾ ਦਾ ਸੁਪਨਾ ਪੂਰਾ ਹੋਵੇ ਤੇ ਤੇਰੀ ਜ਼ਿੰਦਗੀ ਸੌਖੀ ਹੋਵੇ, ਤਾਂ ਕਿ ਤੇਰੇ ਪਾਪਾ ਦੀ ਆਤਮਾ ਨੂੰ ਸ਼ਾਂਤੀ ਮਿਲੇ। ਮੈਂ ਵੀ ਜਦੋਂ ਇਸ ਦੁਨੀਆ ਤੋਂ ਜਾਵਾਂ ਤੇ ਮੈਂ ਇਸ ਮੈਨੂੰ ਇਸ ਗੱਲ ਦਾ ਅਫਸੋਸ ਨਾ ਹੋਵੇ ਕਿ ਮੈਂ ਸਾਰੀ ਉਮਰ ਹੈ ਨਾ ਬਿਨਾਂ ਪਤੀ ਤੋਂ, ਬਿਨਾਂ ਜੀਵਨ ਸਾਥੀ ਤੋਂ ਕੱਢੀ ਤੇ ਮੇਰਾ ਖੌਰੇ ਇਹ ਫੈਸਲਾ ਗਲਤ ਨਿਕਲਿਆ। ਤੇ ਜਸਕਰਨ ਕਹਿ ਦਿੰਦਾ ਵੀ ਨਹੀਂ ਮੰਮੀ ਤੁਸੀਂ ਫਿਕਰ ਨਾ ਕਰੋ। ਜਸਕਰਨ ਆਪਣੀ ਮੰਮੀ ਦੀ ਹਰ ਇੱਕ ਗੱਲ ਮੰਨਦਾ ਸੀ ਤੇ ਉਹਨੂੰ ਇਸ ਗੱਲ ਦਾ ਬਹੁਤ ਅਫਸੋਸ ਵੀ ਹੁੰਦਾ ਸੀ ਕਿ ਮੈਂ ਆਪਣੀ ਮਾਂ ਲਈ ਕੁਛ ਕਰ ਨਹੀਂ ਸਕਿਆ, ਕਿਉਂਕਿ ਛੋਟਾ ਬੱਚਾ ਆਪਣੀ ਮਾਂ ਲਈ ਕੀ ਕਰ ਸਕਦਾ। ਪਰ ਉਹਨੂੰ ਇਹ ਸੀ ਵੀ ਮੈਂ ਆਪਣੀ ਮਾਂ ਦਾ ਸੁਪਨਾ, ਆਪਣੇ ਪਿਓ ਦਾ ਸੁਪਨਾ ਪੂਰਾ ਕਰਨਾ। ਉਹ ਆਪਣੀ ਮਾਂ ਨੂੰ ਬੜਾ ਪਿਆਰ ਕਰਦਾ, ਦੋਨਾਂ ਮਾਂ ਪੁੱਤਾਂ ਦਾ ਆਪਸ ਦੇ ਵਿੱਚ ਬੜਾ ਪਿਆਰ ਹੁੰਦਾ। ਇਸੇ ਤਰ੍ਹਾਂ ਹੱਸ ਹੱਸ ਕੇ ਜ਼ਿੰਦਗੀ ਆ ਜਿਹੜੀ ਨਿਕਲ ਜਾਂਦੀ ਆ। ਪਲੱਸ ਟੂ ਮੈਡੀਕਲ ਨਾ ਕਰਕੇ ਉਸ ਤੋਂ ਬਾਅਦ ਐਮ ਬੀ ਬੀ ਐਸ ਕਰਦਾ ਉਹ। ਇਸ ਸਮੇਂ ਦੌਰਾਨ ਮਨਜੀਤ ਕੌਰ ਆ ਜਿਹੜੀ, ਉਹਨੂੰ ਬਹੁਤ ਸਖਤ ਮਿਹਨਤ ਕਰਨੀ ਪਈ।
ਕਿਉਂਕਿ ਜਿਹੜੀ ਉਹਦੀ ਤਨਖਾਹ ਸੀ ਉਹ ਇੰਨੀ ਨਹੀਂ ਸੀ ਕਿ ਉਹ ਆਪਣੇ ਬੇਟੇ ਨੂੰ ਡਾਕਟਰ ਬਣਾ ਸਕੇ। ਪਰ ਉਹਨੇ ਕੁਛ ਕੁ ਜ਼ਮੀਨ ਵੇਚੀ, ਉਹਦੇ ਘਰ ਵਾਲੇ ਕੋਲ ਜਿੰਨੀ ਜ਼ਮੀਨ ਸੀ, ਅਤੇ ਕੁਛ ਕੁ ਉਹਨੇ ਲੋਨ ਕੀ ਲੋਨ ਕਰਵਾਇਆ ਤਨਖਾਹ 'ਤੇ, ਕੁਛ ਕੁ ਉਹਨੇ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕਿਆ। ਉਹਨੂੰ ਇਹ ਲੱਗਿਆ ਵੀ ਮੇਰੇ ਬੇਟੇ ਨੂੰ ਇਹ ਨਾ ਲੱਗੇ ਵੀ ਮੇਰੀ ਮਾਂ ਕਹਿੰਦੀ ਸੀ ਮੈਂ ਤੈਨੂੰ ਡਾਕਟਰ ਬਣਾਉਣਾ, ਵੀ ਹੁਣ ਇਹਦੇ ਤੋਂ ਪੈਸੇ ਇਕੱਠੇ ਨਹੀਂ ਹੋਏ। ਚਲੋ ਉਹ ਪੂਰਾ ਜ਼ੋਰ ਲਾ ਕੇ ਹੈ ਨਾ ਆਪਣੇ ਬੇਟੇ ਨੂੰ ਐਮ ਬੀ ਬੀ ਐਸ ਕਰਾਉਣ ਲਾਉਂਦੀ ਆ ਅਤੇ ਉਹਦਾ ਬੇਟਾ ਐਮ ਬੀ ਬੀ ਐਸ ਕਰਦਾ ਅਤੇ ਉਸ ਤੋਂ ਬਾਅਦ ਐਮ ਡੀ ਕਰਦਾ ਅਤੇ ਉਹ ਇੱਕ ਡਾਕਟਰ ਬਣ ਜਾਂਦਾ। ਅੱਜ ਮਨਜੀਤ ਕੌਰ ਦੇ ਲਈ ਬਹੁਤ ਖੁਸ਼ੀਆਂ ਭਰਿਆ ਦਿਨ ਹੁੰਦਾ, ਕਿਉਂਕਿ ਉਹਦਾ ਬੇਟਾ ਜਸਕਰਨ ਅੱਜ ਡਾਕਟਰ ਜਸਕਰਨ ਬਣ ਚੁੱਕਿਆ ਸੀ ਅਤੇ ਉਹ ਆਪਣੇ ਆਪ 'ਤੇ ਪ੍ਰਾਊਡ ਫੀਲ ਕਰਦੀ ਆ। ਭਾਵੇਂ ਕਿ ਉਹਦੇ ਸਿਰ ਬਹੁਤ ਕਰਜ਼ਾ ਹੁੰਦਾ, ਉਹਨੇ ਪੈਸਾ ਦੇਣਾ ਹੁੰਦਾ ਲੋਕਾਂ ਦਾ, ਪਰ ਉਹ ਸੋਚਦੀ ਆ ਵੀ ਹੁਣ ਮੇਰਾ ਜਿਹੜਾ ਬੇਟਾ ਗਾ ਇਹ ਕਮਾਊਗਾ ਅਤੇ ਕਰਜ਼ਾ ਲਹਿ ਜਾਣਾ। ਚਲੋ ਨੌਕਰੀ ਕਰਦਾ ਉਹਦਾ ਬੇਟਾ ਅਤੇ ਉਹ ਇਹ ਸੋਚਦੀ ਆ ਵੀ ਮੈਂ ਹੁਣ ਰਿਲੈਕਸ ਹੋ ਗਈ, ਅਤੇ ਉਹਦੀ ਰਿਟਾਇਰਮੈਂਟ ਦੀ ਉਮਰ ਆ ਜਾਂਦੀ ਆ, ਰਿਟਾਇਰ ਹੋ ਜਾਂਦੀ ਆ। ਅਤੇ ਹੁਣ ਉਹ ਆਪਣੇ ਬੇਟੇ ਨੂੰ ਕਹਿੰਦੀ ਆ ਕਿ ਦੇਖ ਪੁੱਤ, ਹੁਣ ਮੈਂ ਰਿਟਾਇਰ ਹੋ ਚੁੱਕੀ ਹਾਂ ਨੌਕਰੀ ਤੋਂ ਅਤੇ ਮੈਂ ਚਾਹੁੰਦੀ ਹਾਂ ਕਿ ਤੂੰ ਮੈਨੂੰ ਸਾਰੀਆਂ ਜ਼ਿੰਮੇਵਾਰੀਆਂ ਤੋਂ ਰਿਟਾਇਰ ਕਰੇ, ਜਿਹੜੇ ਜਿਹੜੇ ਰਿਸ਼ਤੇਦਾਰਾਂ ਤੋਂ ਪੈਸੇ ਲਏ ਆ ਉਹ ਪੈਸੇ ਤੂੰ ਉਹਨਾਂ ਦੇ ਵਾਪਸ ਕਰਨੇ। ਉਹ ਦੱਸਦੀ ਆ ਵੀ ਇੰਨੇ ਇਹਦੇ ਦੇਣੇ ਆ, ਇੰਨੇ ਇਹਦੇ ਦੇਣੇ ਆ। ਅਤੇ ਉਹਦਾ ਬੇਟਾ ਉਹਨੂੰ ਕਹਿੰਦਾ ਕਿ ਇੰਨਾ ਕਰਜ਼ਾ ਮਾਂ ਤੂੰ ਚੜ੍ਹਾਇਆ ਹੋਇਆ ਸੀ? ਉਹ ਕਹਿੰਦੀ ਕਿ ਪੁੱਤ ਵੀ ਕਰਜ਼ਾ ਮੈਂ ਆਪਣੇ ਸ਼ੌਂਕ ਨੂੰ ਤਾਂ ਚੜ੍ਹਾਇਆ ਨਹੀਂ ਸੀ ਹੈ ਨਾ, ਤੇਰੀ ਡਾਕਟਰੀ ਦੀ ਪੜ੍ਹਾਈ ਦਾ ਬਹੁਤ ਖਰਚ ਹੋਇਆ, ਵੀ ਇਸ ਕਰਕੇ ਕਰਜ਼ਾ ਤਾਂ ਜਿਹੜਾ ਚੜ੍ਹਨਾ ਹੀ ਸੀਗਾ। ਅਤੇ ਚਲੋ ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਜੇ ਤੈਨੂੰ ਜ਼ਿਆਦਾ ਲੱਗਦਾ ਕਰਜ਼ਾ, ਜੇ ਤੇਰੀ ਕਮਾਈ ਓਨੀ ਨਾ ਹੋਈ ਤਾਂ ਆਪਾਂ ਜ਼ਮੀਨ ਹੋਰ ਵੇਚ ਦਿਆਂਗੇ, ਪਰ ਤੂੰ ਇਸ ਗੱਲ ਦਾ ਸਟ੍ਰੈਸ ਨਾ ਲਈ। ਡਾਕਟਰ ਜਸਕਰਨ ਜਿੱਥੇ ਨੌਕਰੀ ਕਰਦਾ ਉੱਥੇ ਹੀ ਉਹਨੂੰ ਇੱਕ ਕੁੜੀ ਪਸੰਦ ਆ ਜਾਂਦੀ ਆ ਜਿਹਦਾ ਨਾਮ ਡਾਕਟਰ ਪ੍ਰੀਤ ਹੁੰਦਾ। ਅਤੇ ਜਦੋਂ ਉਹਦੀ ਮਾਂ ਹੈ ਨਾ ਉਹਨੂੰ ਕਹਿੰਦੀ ਆ ਵੀ ਹੁਣ ਮੈਂ ਚਾਹੁੰਦੀ ਆ ਵੀ ਤੂੰ ਵਿਆਹ ਕਰਵਾ ਲੈ, ਘਰੇ ਨੂੰਹ ਆ ਜੇ, ਵੀ ਘਰ ਦੇ ਵਿੱਚ ਰੌਣਕ ਹੋ ਜੇ ਹੈ ਨਾ, ਵੀ ਮੈਂ ਸਾਰੀ ਉਮਰ ਨੇ ਇਕੱਲੀ ਨਹੀਂ ਕੱਢੀ ਆ, ਵੀ ਤੂੰ ਵੀ ਹੁਣ ਡਿਊਟੀ 'ਤੇ ਰਹਿਣਾ। ਅਤੇ ਉਹ ਕਹਿੰਦਾ ਕਿ ਮਾਂ ਵੀ ਮੈਂ ਕੁੜੀ ਪਸੰਦ ਕਰ ਰੱਖੀ ਆ, ਉਹਦੇ ਨਾਲ ਹੀ ਵਿਆਹ ਕਰਾਉਣਾ, ਵੀ ਡਾਕਟਰ ਆ ਕੁੜੀ। ਉਹਦੀ ਮਾਂ ਕਹਿੰਦੀ ਵੀ ਪੁੱਤ ਵੈਸੇ ਤਾਂ ਤੂੰ ਜ਼ਿੰਦਗੀ ਕੱਢਣੀ ਆ, ਪਰ ਜੇ ਤੂੰ ਨੌਕਰੀ ਵਾਲੀ ਹੈ ਨਾ ਡਾਕਟਰ ਨੂੰਹ ਹੀ ਮੈਨੂੰ ਲਿਆਤੀ ਤੇ ਵੀ ਮੈਂ ਤਾਂ ਫਿਰ ਇਕੱਲੀ ਰਹਿ ਜੂੰਗੀ, ਵੀ ਤੁਸੀਂ ਦੋਨੇ ਨੌਕਰੀ ਕਰਿਆ ਕਰੋਗੇ ਤੇ ਮੈਂ ਕੀ ਕਰੂੰ। ਉਹ ਕਹਿੰਦਾ ਵੀ ਮਾਂ ਇਹ ਤਾਂ ਤੇਰਾ ਅਜੀਬ ਸਵਾਲ ਆ, ਵੀ ਹੁਣ ਤੇਰੇ ਕਰਕੇ ਮੈਂ ਆਪਣਾ ਫਿਊਚਰ ਨਾ ਦੇਖਾਂ, ਜੇ ਮੈਂ ਡਾਕਟਰ ਹਾਂ ਤਾਂ ਮੈਨੂੰ ਡਾਕਟਰ ਕੁੜੀ ਹੀ ਚਾਹੀਦੀ ਹੈ, ਵੈਸੇ ਵੀ ਮੈਨੂੰ ਪ੍ਰੀਤ ਪਸੰਦ ਆ, ਉਹ ਡਾਕਟਰ ਆ ਅਤੇ ਉਹਨੇ ਡਾਕਟਰੀ ਕਰਨੀ ਆ, ਨੌਕਰੀ ਤਾਂ ਕਰਨੀ ਆ। ਚਲੋ ਮਨਜੀਤ ਕੌਰ ਸੋਚਦੀ ਹੈ ਵੀ ਮੈਨੂੰ ਸਵਾਰਥੀ ਨਹੀਂ ਹੋਣਾ ਚਾਹੀਦਾ, ਵੀ ਮੈਂ ਕਿੰਨਾ ਕੁ ਚਿਰ ਆ ਹੈ ਨਾ, ਵੀ ਬੱਚਿਆਂ ਨੂੰ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਣ ਦੇਣੀ ਚਾਹੀਦੀ ਆ। ਅਤੇ ਉਹ ਸਹਿਮਤੀ ਦਿੰਦੀ ਆ ਅਤੇ ਚਲੋ ਆਪਣੇ ਬੇਟੇ ਦਾ ਉਹ ਬੜੀ ਧੂਮ-ਧਾਮ ਦੇ ਨਾਲ ਵਿਆਹ ਕਰਦੀ ਆ। ਵਿਆਹ ਕਰਨ ਵੇਲੇ ਵੀ ਉਹਦੇ ਕੋਲ ਪੈਸਾ ਨਹੀਂ ਸੀ, ਫਿਰ ਉਹ ਸੋਚਦੀ ਆ ਕਿ ਜ਼ਮੀਨ ਥੋੜ੍ਹੀ ਹੋਰ ਵੇਚ ਦਿੰਦੀ ਆ, ਵੀ ਨਾਲੇ ਤਾਂ ਜਿਹੜੇ ਪਹਿਲਾਂ ਵਾਲੇ ਦੇਣੇ ਲੈਣੇ ਆ ਉਹ ਲਾ ਦਿੰਦੀ ਆ, ਵੀ ਨਾਲੇ ਵਿਆਹ ਵਧੀਆ ਤਰੀਕੇ ਨਾਲ ਕਰੂੰ ਮੈਂ ਆਪਣੇ ਬੇਟੇ ਦਾ। ਹੁਣ ਡਾਕਟਰ ਸੀ, ਨੂੰਹ ਪੁੱਤਰ, ਵਿਆਹ ਵਧੀਆ ਤਰੀਕੇ ਨਾਲ ਕਰਨਾ ਸੀ। ਚਲੋ ਉਹ ਜ਼ਮੀਨ ਵੇਚ ਕੇ ਕਾਫੀ ਪੈਸਾ ਉਹਨੂੰ ਆ ਜਾਂਦਾ ਉਹਦੇ ਕੋਲ ਅਤੇ ਉਹ ਵਿਆਹ ਕਰਦੀ ਆ ਆਪਣੇ ਬੇਟੇ ਦਾ। ਬੜੇ ਧੂਮ-ਧਾਮ ਨਾਲ ਵਿਆਹ ਹੁੰਦਾ, ਬੜਾ ਇਕੱਠ ਹੁੰਦਾ, ਵੱਡੇ ਵੱਡੇ ਲੋਕ ਆ ਜਿਹੜੇ ਵੱਡੇ ਵੱਡੇ ਡਾਕਟਰ ਉਹਦੇ ਵਿਆਹ 'ਤੇ ਪਹੁੰਚਦੇ ਆ। ਉਸ ਵਿਆਹ ਦੇ ਦੋ ਮਹੀਨੇ ਬਾਅਦ ਤੱਕ ਰਿਸ਼ਤੇਦਾਰ ਉਸ ਵਿਆਹ ਦੀਆਂ ਗੱਲਾਂ ਕਰਦੇ ਆ।
ਵੀ ਮਨਜੀਤ ਕੌਰ ਨੇ ਵਿਧਵਾ ਹੋ ਕੇ ਦੇਖ ਆਪਣੇ ਬੇਟੇ ਨੂੰ ਪਹਿਲਾਂ ਡਾਕਟਰ ਬਣਾਇਆ, ਫਿਰ ਉਹਦਾ ਕਿੰਨੀ ਧੂਮ-ਧਾਮ ਦੇ ਨਾਲ ਵਿਆਹ ਕੀਤਾ। ਮਨਜੀਤ ਕੌਰ ਦੀ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਤੇ ਸਮਾਜ ਦੇ ਵਿੱਚ ਇੱਕ ਵਧੀਆ ਛਵੀ ਹੁੰਦੀ ਆ, ਕਿਉਂਕਿ ਉਹ ਬਹੁਤ ਮਿਹਨਤੀ ਔਰਤ ਸੀ ਤੇ ਉਹਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ। ਚਲ ਹੁਣ ਉਹਨੂੰ ਇਹ ਹੁੰਦਾ ਵੀ ਮੈਂ ਸਾਰੀਆਂ ਜ਼ਿੰਮੇਵਾਰੀਆਂ ਤੋਂ ਫਾਰਗ ਹੋ ਗਈ, ਘਰ ਦੇ ਵਿੱਚ ਜਿੰਨਾ ਕੁ ਕੰਮ ਹੁੰਦਾ ਉਹ ਕਰ ਲੈਂਦੀ ਆ। ਤੇ ਇੱਕ ਦਿਨ ਉਹ ਆਪਣੇ ਬੇਟੇ ਨੂੰ ਕਹਿੰਦੀ ਆ ਕਿ ਪੁੱਤ ਦੇਖ, ਹੁਣ ਮੈਂ ਬਹੁਤ ਕੰਮ ਕਰ ਲਿਆ, ਬਹੁਤ ਹੀ ਕਮਾਈ ਕਰ ਲਈ, ਹੁਣ ਮੈਂ ਚਾਹੁੰਦੀ ਹਾਂ ਕਿ ਮੈਂ ਬਿਲਕੁਲ ਰਿਲੈਕਸ ਹੋ ਜਾਵਾਂ। ਤੁਸੀਂ ਇੱਦਾਂ ਕਰੋ, ਤੁਸੀਂ ਘਰੇ ਕੰਮ ਵਾਲੀ ਰੱਖੋ ਵੀ ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ, ਕਿਉਂਕਿ ਨੂੰਹ ਵੀ ਡਾਕਟਰ ਆ, ਉਹ ਨਹੀਂ ਕੰਮ ਕਰ ਸਕਦੀ, ਮੈਂ ਨਹੀਂ ਕਹਿੰਦੀ, ਪਰ ਤੁਸੀਂ ਕੰਮ ਵਾਲੀ ਦਾ ਪ੍ਰਬੰਧ ਕਰੋ। ਤੇ ਜਦੋਂ ਡਾਕਟਰ ਜਸਕਰਨ ਆਪਣੀ ਘਰ ਵਾਲੀ ਨਾਲ ਗੱਲ ਕਰਦਾ ਤੇ ਉਹਦੇ ਘਰ ਵਾਲੀ ਕਹਿੰਦੀ ਵੀ ਘਰ ਦੇ ਵਿੱਚ ਆਪਾਂ ਕੰਮ ਵਾਲੀ ਰੱਖਾਂਗੇ, ਇੱਕ ਤਾਂ ਆਪਾਂ ਉਹਨੂੰ ਪੈਸੇ ਦੇਵਾਂਗੇ, ਤਨਖਾਹ ਦੇਵਾਂਗੇ, ਉੱਤੋਂ ਆਪਾਂ ਤਾਂ ਘਰ ਨਹੀਂ ਹੁੰਦੇ ਤੇ ਜੇ ਉਹਨੇ ਕਿਸੇ ਚੀਜ਼ ਦੀ ਚੋਰੀ ਕਰ ਲਈ, ਵੀ ਮੰਮੀ ਤਾਂ ਐਵੇਂ ਕਰੀ ਜਾਂਦੇ ਆ, ਘਰੇ ਕੰਮ ਕਿੰਨਾ ਕੁ ਹੁੰਦਾ। ਤਾਂ ਉਹ ਕਹਿੰਦਾ ਕਿ ਨਹੀਂ ਪ੍ਰੀਤ, ਕੰਮ ਤਾਂ ਕਾਫੀ ਹੋ ਜਾਂਦੇ ਆ, ਵੀ ਮਾਂ ਨੂੰ ਇੰਨਾ ਕੰਮ ਕਰਨਾ ਔਖਾ। ਉਹ ਕਹਿੰਦੀ ਕਿ ਜਿੱਦਣ ਮੇਰੇ ਨਾਲ ਤੁਸੀਂ ਵਿਆਹ ਕਰਾਇਆ ਸੀ ਉਦੋਂ ਨਹੀਂ ਤੁਹਾਨੂੰ ਪਤਾ ਸੀਗਾ ਵੀ ਜ਼ਿੰਮੇਵਾਰੀਆਂ ਵੀ ਕੋਈ ਚੀਜ਼ ਹੁੰਦੀਆਂ, ਫਿਰ ਤੂੰ ਰੱਖ ਲੈ ਕੰਮ ਵਾਲੀ, ਵੀ ਮੈਂ ਤਾਂ ਦੇਖ ਮੇਰੇ ਤੋਂ ਤਾਂ ਨਾ ਤੂੰ ਪੈਸੇ ਦੀ ਉਮੀਦ ਰੱਖੀ, ਮੈਂ ਤਾਂ ਜੋ ਵੀ ਪੈਸਾ ਉਹ ਮੇਰਾ ਮੇਰੇ ਕੋਲ ਹੀ ਰਹੂਗਾ, ਕੰਮ ਵਾਲੀ ਨੂੰ ਦੇ ਪੈਸੇ, ਚਾਹੇ ਆਪਣੀ ਮਾਂ 'ਤੇ ਖਰਚ ਕਰ, ਜੋ ਵੀ ਕਰ। ਤੇ ਡਾਕਟਰ ਜਸਕਰਨ ਇਹ ਸੋਚਦਾ ਵੀ ਅਜੀਬ ਗੱਲ ਹੈ ਤਾਂ, ਪਰ ਹੁਣ ਡਾਕਟਰ ਸੀ, ਉਹਨੂੰ ਪੈਸੇ ਦੀ ਕੀ ਕਮੀ ਸੀ। ਉਹ ਸੋਚਦਾ ਵੀ ਇੰਨੀ ਨਿੱਕੀ ਗੱਲ 'ਤੇ ਮੈਂ ਲੜਾਈ ਕਰਾਂ। ਚਲੋ ਉਹ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ ਤੂੰ ਕੰਮ ਵਾਲੀ ਕੋਈ ਭਾਲ ਲਾ। ਉਹਦੀ ਮਾਂ ਪਿੰਡ ਦੇ ਵਿੱਚੋਂ ਹੀ ਕੰਮ ਵਾਲੀ ਹੈ ਜਿਹੜੀ ਲੱਭ ਲੈਂਦੀ ਆ, ਪਿੰਡ ਦੇ ਵਿੱਚ ਹੀ ਉਹ ਰਹਿ ਰਹੇ ਹੁੰਦੇ ਆ। ਪਰ ਉਸ ਤੋਂ ਪਹਿਲਾਂ ਡਾਕਟਰ ਪ੍ਰੀਤ ਆ ਜਿਹੜੀ ਉਹ ਜਸਕਰਨ ਨੂੰ ਕਹਿ ਚੁੱਕੀ ਹੁੰਦੀ ਆ ਕਿ ਮੈਂ ਪਿੰਡ ਦੇ ਵਿੱਚ ਨਹੀਂ ਰਹਿਣਾ। ਉਹ ਕਹਿੰਦਾ ਵੀ ਆਪਾਂ ਜਾਂਦੇ ਤਾਂ ਸ਼ਹਿਰ ਆ ਨਾ, ਵੀ ਆਪਾਂ ਪਿੰਡ ਤਾਂ ਰਾਤ ਕੱਟਣੀ ਆਉਣੇ ਆ, ਵੀ ਮਾਂ ਨਹੀਂ ਜਾਣਾ ਚਾਹੁੰਦੀ। ਹੌਲੀ ਹੌਲੀ ਸਮਾਂ ਬਦਲਦਾ ਤਾਂ ਜਸਕਰਨ ਨੂੰ ਵੀ ਇਹ ਅਹਿਸਾਸ ਹੁੰਦਾ ਵੀ ਹੁਣ ਪਿੰਡ ਦੇ ਵਿੱਚ ਕਿੰਨਾ ਕੁ ਚਿਰ ਰਹਾਂਗੇ, ਵੀ ਸ਼ਹਿਰ ਦੇ ਵਿੱਚ ਹੀ ਨੌਕਰੀ ਆ, ਉੱਥੇ ਹੀ ਫਲੈਟ ਲੈਂਦੇ ਆ ਤੇ ਉੱਥੇ ਹੀ ਮਕਾਨ ਲੈ ਕੇ ਹੈ ਨਾ ਉੱਥੇ ਹੀ ਰਹਿਣ ਲੱਗਦੇ ਆ, ਵੀ ਰੋਜ਼ ਆਉਣੇ ਆ ਜਾਂਦੇ ਆ। ਤੇ ਉਹ ਆਪਣੀ ਮਾਂ ਕੋਲ ਗੱਲ ਕਰਦਾ ਵੀ ਮਾਂ ਅਸੀਂ ਸ਼ਹਿਰ ਸ਼ਿਫਟ ਹੋਣਾ ਚਾਹੁੰਦੇ ਆ। ਉਹ ਕਹਿੰਦੀ ਦੇਖੋ ਪੁੱਤ, ਵੀ ਮੈਂ ਸ਼ਹਿਰ 'ਚ ਰਹਿ ਨਹੀਂ ਸਕਦੀ ਇਹੋ ਜਿਹੇ ਮਾਹੌਲ 'ਚ, ਵੀ ਮੈਂ ਚਾਹੁੰਦੀ ਸੀ ਆਪਾਂ ਪਿੰਡ 'ਚ ਹੀ ਰਹੀਏ। ਤਾਂ ਜਿਹੜੀ ਪ੍ਰੀਤ ਆ ਉਹ ਕਹਿੰਦੀ ਵੀ ਦੇਖ, ਜੇ ਆਪਾਂ ਤੇਰੀ ਮਾਂ ਦੇ ਹਿਸਾਬ ਨਾਲ ਚੱਲਾਂਗੇ ਤਾਂ ਆਪਾਂ ਸਾਰੀ ਉਮਰ ਇੱਥੇ ਹੀ ਰਹਿ ਜਾਂਗੇ, ਵੀ ਜ਼ਰੂਰੀ ਤਾਂ ਨਹੀਂ ਹੁਣ ਆਪਾਂ ਤੇਰੀ ਮਾਂ ਦੀ ਹਰ ਇੱਕ ਲੋੜ ਜਾਂ ਹਰ ਇੱਕ ਗੱਲ ਪੂਰੀ ਕਰੀਏ, ਵੀ ਮੈਂ ਚਾਹੁੰਦੀ ਹਾਂ ਕਿ ਤੇਰੀ ਮਾਂ ਨੂੰ ਇੱਥੇ ਹੀ ਰਹਿਣ ਦੇਈਏ ਤੇ ਆਪਾਂ ਸ਼ਹਿਰ ਚੱਲੀਏ। ਚਲੋ ਉਹ ਸ਼ਹਿਰ ਦੇ ਵਿੱਚ ਸ਼ਿਫਟ ਹੋ ਜਾਂਦੇ ਆ, ਪਰ ਮਨਜੀਤ ਕੌਰ ਆ ਜਿਹੜੀ ਉਹ ਸ਼ਹਿਰ ਨਹੀਂ ਜਾਣਾ ਚਾਹੁੰਦੀ ਹੁੰਦੀ। ਪਰ ਉਹ ਆਪਦੇ ਪੁੱਤਰ ਨੂੰ ਇੱਕ ਗੱਲ ਕਹਿੰਦੀ ਹੈ ਕਿ ਪੁੱਤਰ ਤਿੰਨ ਚਾਰ ਦਿਨਾਂ ਤੋਂ ਮੇਰੇ ਕੋਲ ਗੇੜਾ ਜ਼ਰੂਰ ਮਾਰਿਆ ਕਰੀਂ, ਵੀ ਮੇਰਾ ਜੀਅ ਨਹੀਂ ਲੱਗਣਾ। ਛੇ ਕੁ ਮਹੀਨੇ ਹੁੰਦੇ ਆ ਡਾਕਟਰ ਜਸਕਰਨ ਨੂੰ ਸ਼ਹਿਰ ਦੇ ਵਿੱਚ ਸ਼ਿਫਟ ਹੋਇਆਂ, ਤੇ ਉਸ ਤੋਂ ਬਾਅਦ ਛੇ ਕੁ ਮਹੀਨਿਆਂ ਤੱਕ ਤਾਂ ਉਹ ਹਫ਼ਤੇ ਬਾਅਦ ਆ ਜਾਂਦਾ ਸੀ, ਉਸ ਤੋਂ ਬਾਅਦ ਉਹ ਆਉਣਾ ਘਟਾ ਦਿੰਦਾ। ਮਨਜੀਤ ਕੌਰ ਨੂੰ ਬਹੁਤ ਇਕੱਲਾਪਣ ਮਹਿਸੂਸ ਹੁੰਦਾ। ਉਹ ਆਪਣੇ ਬੇਟੇ ਨੂੰ ਫੋਨ ਕਰਦੀ ਆ ਤੇ ਉਹਦਾ ਫੋ ਬੇਟਾ ਜਿਹੜਾ ਉਹ ਫੋਨ ਚੱਕਣਾ ਵੀ ਘਟਾ ਦਿੰਦਾ। ਮਨਜੀਤ ਕੌਰ ਸੋਚਦੀ ਆ ਵੀ ਮੈਨੂੰ ਆਪਣੇ ਪੁੱਤਰ ਨੂੰ ਕੋਲ ਸ਼ਹਿਰ ਹੀ ਚਲੇ ਜਾਣਾ ਚਾਹੀਦਾ, ਵੀ ਐਂ ਤਾਂ ਉਹ ਮੇਰੇ ਤੋਂ ਜਮਾਂ ਦੂਰ ਹੋ ਗਏ ਆ।
ਚਲੋ ਕੀ ਕਰਦੀ ਆ, ਉਹ ਆਪਣੇ ਪੁੱਤਰ ਨੂੰਹ ਦੇ ਕੋਲ ਸ਼ਹਿਰ ਚਲੀ ਜਾਂਦੀ ਆ, ਆਪਣਾ ਸਮਾਨ ਪੈਕ ਕਰਦੀ ਆ, ਗੱਡੀ ਕਰਾਉਂਦੀ ਆ ਅਤੇ ਸ਼ਹਿਰ ਚਲੀ ਜਾਂਦੀ ਆ। ਜਾ ਕੇ ਜਦੋਂ ਉਹ ਗੇਟ ਖੜਕਾਉਂਦੀ ਆ ਅਤੇ ਅੱਗੋਂ ਉਹਦੀ ਨੂੰਹ ਵੇਖ ਕੇ ਹੈ ਨਾ ਮੱਥਾ ਇਕੱਠਾ ਕਰ ਲੈਂਦੀ ਆ ਵੀ ਇਹ ਤਾਂ ਆਹ ਆ ਗਈ। ਅਤੇ ਉਹ ਕਹਿੰਦੀ ਕਿ ਮੰਮੀ ਤੁਸੀਂ ਇੰਨਾ ਸਮਾਨ ਲੈ ਕੇ ਇੱਥੇ? ਉਹ ਕਹਿੰਦੀ ਹਾਂ ਪੁੱਤਰ, ਵੀ ਹੁਣ ਮੈਂ ਇਕੱਲੀ ਨਹੀਂ ਰਹਿ ਸਕਦੀ, ਬਹੁਤ ਟਾਈਮ ਮੈਂ ਇਕੱਲੀ ਰਹਿ ਲਈ, ਵੀ ਮੈਂ ਹੁਣ ਤੁਹਾਡੇ ਨਾਲ ਹੀ ਰਹਿਣਾ ਚਾਹੁੰਦੀ ਹਾਂ। ਚਲੋ ਨਾ ਚਾਹੁੰਦੇ ਹੋਏ ਵੀ ਪ੍ਰੀਤ ਆ ਜਿਹੜੀ ਉਹ ਆਪਣੀ ਸੱਸ ਨੂੰ ਅੰਦਰ ਆਉਣ ਲਈ ਕਹਿੰਦੀ ਆ, ਪਰ ਪ੍ਰੀਤ ਇਹ ਚਾਹੁੰਦੀ ਨਹੀਂ ਸੀ ਕਿ ਮੇਰੀ ਸੱਸ ਸਾਡੇ ਨਾਲ ਰਵੇ। ਘਰ ਦੇ ਵਿੱਚ ਮਾਹੌਲ ਆ ਜਿਹੜਾ ਉਹ ਪਹਿਲਾਂ ਤਾਂ ਠੀਕ ਹੁੰਦਾ, ਪਰ ਹੌਲੀ ਹੌਲੀ ਪ੍ਰੀਤ ਆ ਜਿਹੜੀ ਉਹ ਜਸਕਰਨ ਕੋਲ ਆਪਣੀ ਸੱਸ ਦੀਆਂ ਸ਼ਿਕਾਇਤਾਂ ਲਾਉਂਦੀ ਆ। ਇਹਨਾਂ ਗੱਲਾਂ ਨੂੰ ਵੇਖ ਕੇ, ਇਸ ਬਿਹੇਵ ਨੂੰ ਦੇਖ ਕੇ ਜਿਹੜੀ ਮਨਜੀਤ ਕੌਰ ਆ ਉਹ ਸੋਚਦੀ ਆ ਵੀ ਮੈਂ ਆਪਣੇ ਬੇਟੇ ਨੂੰ ਡਾਕਟਰ ਬਣਾਇਆ, ਇੰਨੀ ਮਿਹਨਤ ਕੀਤੀ ਅਤੇ ਇਹਦੇ ਘਰ ਵਾਲੇ ਵੀ ਡਾਕਟਰ ਆ, ਇੰਨੇ ਪੜ੍ਹੇ ਲਿਖੇ ਆ, ਵੀ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਕਿੰਨੀ ਕਿਚ ਕਿਚ ਕਰਦੇ ਆ। ਜੇ ਮਨਜੀਤ ਕੌਰ ਨੇ ਕੁਛ ਖਾਣਾ ਪੀਣਾ ਉਹਦੇ 'ਚ ਵੀ ਟੋਕ ਟਕਾਈ, ਜੇ ਉਹਨੇ ਕੋਈ ਕੰਮ ਕਰਨਾ ਉਹਦੇ ਵਿੱਚ ਵੀ ਟੋਕ ਟਕਾਈ। ਕਈ ਵਾਰ ਉਹਨੇ ਕੋਈ ਗਲਾਸ ਚੱਕ ਲੈਣਾ ਪਾਣੀ ਪੀਣ ਨੂੰ ਤਾਂ ਵੀ ਉਹਨੇ ਕਹਿਣਾ ਕਿ ਮੰਮੀ ਤੁਹਾਨੂੰ ਕੀ ਪਤਾ ਇਹ ਕਿੰਨਾ ਮਹਿੰਗਾ ਸੈੱਟ ਆ ਗਲਾਸਾਂ ਦਾ, ਜੇ ਤੁਹਾਡੇ ਹੱਥ 'ਚੋਂ ਛੁੱਟ ਕੇ ਟੁੱਟ ਗਿਆ, ਮੇਰੇ ਘਰਦਿਆਂ ਨੇ ਮੈਨੂੰ ਇੰਨੇ ਮਹਿੰਗੇ ਮਹਿੰਗੇ ਸੈੱਟ ਲੈ ਕੇ ਦਿੱਤੇ ਆ, ਖਰਾਬ ਹੋ ਜੂ। ਨਿੱਕੀ ਨਿੱਕੀ ਗੱਲ 'ਤੇ ਉਹਨੂੰ ਮਤਲਬ ਜਲੀਲ ਕਰਨਾ। ਮਨਜੀਤ ਕੌਰ ਤੋਂ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ ਸੀ, ਪਰ ਉਹ ਬਹੁਤ ਸਬਰ ਵਾਲੀ ਔਰਤ ਸੀ, ਉਹ ਬੋਲਦੀ ਨਹੀਂ ਸੀ। ਉਹਨੂੰ ਇਹ ਸੀ ਵੀ ਇਹ ਤਾਂ ਬਹੁਤ ਨਿੱਕੀਆਂ ਗੱਲਾਂ ਨੇ, ਵੀ ਜੇ ਮੈਂ ਇਹ 'ਤੇ ਬੋਲੂੰਗੀ ਤਾਂ ਬੁਰੀ ਲੱਗੂ ਇਹ ਗੱਲ। ਉਹ ਆਪਣੀ ਨੂੰਹ ਦੀਆਂ ਗੱਲਾਂ ਬਰਦਾਸ਼ਤ ਕਰਦੀ ਆ, ਪਰ ਉਹਦੀ ਨੂੰਹ ਉਹ ਤੋਂ ਹਰ ਗੱਲ 'ਤੇ ਇਰੀਟੇਟ ਹੁੰਦੀ ਆ ਅਤੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਮੈਂ ਤੇਰੀ ਮਾਂ ਨੂੰ ਹੋਰ ਜ਼ਿਆਦਾ ਬਰਦਾਸ਼ਤ ਨਹੀਂ ਕਰ ਸਕਦੀ, ਵੀ ਮੈਨੂੰ ਬੰਦਸ਼ ਮਹਿਸੂਸ ਹੁੰਦੀ ਆ, ਵੀ ਮੈਂ ਇਕੱਲੀ ਰਹਿਣਾ ਚਾਹੁੰਦੀ ਆ। ਅਤੇ ਡਾਕਟਰ ਜਸਕਰਨ ਉਹਨੂੰ ਕਹਿੰਦਾ ਕਿ ਪ੍ਰੀਤ ਵੀ ਤੂੰ ਅਜੀਬ ਗੱਲਾਂ ਕਰਦੀ ਆ, ਦੇਖ ਮਾਂ ਪਿਓ ਆਪਣੇ ਬੱਚਿਆਂ ਦੇ ਨਾਲ ਹੀ ਰਹਿੰਦੇ ਆ। ਉਹ ਕਹਿੰਦੀ ਵੀ ਫੈਸਲਾ ਤੂੰ ਕਰਨਾ ਵੀ ਤੂੰ ਆਪਣੀ ਮਾਂ ਦੇ ਨਾਲ ਰਹਿਣਾ ਜਾਂ ਮੇਰੇ ਨਾਲ। ਜੇ ਤੂੰ ਆਪਣੀ ਮਾਂ ਨੂੰ ਰੱਖਣਾ ਤਾਂ ਮੈਂ ਇਸ ਘਰ ਦੇ ਵਿੱਚ ਨਹੀਂ ਰਹਿ ਸਕਦੀ, ਮੈਨੂੰ ਇਕੱਲੀ ਨੂੰ ਰਹਿਣਾ, ਮੈਂ ਮੈਂ ਇਕੱਲੀ ਆਜ਼ਾਦ ਰਹਿਣਾ ਚਾਹੁੰਦੀ ਹਾਂ। ਤੇਰੀ ਮਾਂ ਗੱਲ ਗੱਲ 'ਤੇ ਟੋਕ ਟਕਾਈ ਵੀ ਕਰਦੀ ਆ, ਇੰਟਰਫੇਅਰ ਕਰਦੀ ਆ। ਉਹ ਕਹਿੰਦਾ ਵੀ ਜਿੱਥੋਂ ਤੱਕ ਮੈਨੂੰ ਪਤਾ ਵੀ ਮੰਮੀ ਤਾਂ ਇੰਟਰਫੇਅਰ ਕਰਦੀ ਨਹੀਂ ਕਿਸੇ ਗੱਲ 'ਚ। ਤਾਂ ਪ੍ਰੀਤ ਕਹਿੰਦੀ ਮੈਨੂੰ ਪਤਾ ਜਸਕਰਨ ਤੁਹਾਨੂੰ ਆਪਣੀ ਮਾਂ ਦੇ ਵਿੱਚ ਕੋਈ ਵੀ ਬੁਰਾਈ ਨਜ਼ਰ ਨਹੀਂ ਆਉਂਦੀ, ਪਰ ਮੈਨੂੰ ਫੈਸਲਾ ਸ਼ਾਮ ਤੱਕ ਚਾਹੀਦਾ, ਤੁਸੀਂ ਕੀ ਫੈਸਲਾ ਕਰਨਾ? ਅਤੇ ਉੱਧਰੋਂ ਡਾਕਟਰ ਜਸਕਰਨ ਆ ਜਿਹੜਾ ਉਹ ਸੋਚੀਂ ਪੈ ਜਾਂਦਾ। ਉਹ ਸੋਚਦਾ ਵੀ ਹੁਣ ਮੈਂ ਕੀ ਕਰਾਂ, ਵੀ ਜੇ ਮੈਂ ਮੰਮੀ ਨੂੰ ਰੱਖੂੰਗਾ ਤਾਂ ਪ੍ਰੀਤ ਨੇ ਘਰ ਛੱਡ ਕੇ ਚਲੀ ਜਾਣਾ ਅਤੇ ਪ੍ਰੀਤ ਬਿਨਾਂ ਮੈਂ ਨਹੀਂ ਰਹਿ ਸਕਦਾ। ਫਿਰ ਨਾ ਉਹ ਆਪਣੀ ਮਾਂ ਕੋਲ ਜਾਂਦਾ ਅਤੇ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ ਤੂੰ ਤਾਂ ਕਹਿੰਦੀ ਹੁੰਦੀ ਸੀ ਤੇਰਾ ਸ਼ਹਿਰ ਦੇ ਵਿੱਚ ਦਿਲ ਨਹੀਂ ਲੱਗਦਾ, ਵੀ ਹੁਣ ਤੇਰਾ ਇੱਥੇ ਕਿਵੇਂ ਦਿਲ ਲੱਗਿਆ? ਉਹ ਕਹਿੰਦੀ ਪੁੱਤ ਆਪਣੇ ਬੱਚਿਆਂ 'ਚ ਕਿਹਦਾ ਦਿਲ ਨਹੀਂ ਲੱਗਦਾ, ਵੀ ਤੁਹਾਨੂੰ ਦੇਖ ਦੇਖ ਕੇ ਮੈਂ ਜਿਉਣੀ ਆ, ਹੈ ਨਾ, ਵੀ ਉੱਥੇ ਤਾਂ ਇਕੱਲੀ ਸਗੋਂ ਮੈਂ ਡਿਪਰੈਸ਼ਨ ਦੇ ਵਿੱਚ ਚਲੀ ਜਾਂਦੀ। ਉਹ ਕਹਿੰਦਾ ਨਹੀਂ ਮਾਂ, ਅਸੀਂ ਦੋਨੋਂ ਤਾਂ ਨੌਕਰੀ 'ਤੇ ਚਲੇ ਜਾਂਦੇ ਹਾਂ, ਆ ਕੇ ਅਸੀਂ ਥੱਕ ਕੇ ਸੌਂ ਜਾਂਦੇ ਹਾਂ, ਵੀ ਤੂੰ ਇਕੱਲੀ ਰਹਿਣੀ ਆ। ਮੈਂ ਇਹ ਚਾਹੁੰਦਾ ਕਿ ਵੀ ਮੈਂ ਤੈਨੂੰ ਕਿਤੇ ਇਹੋ ਜਿਹੀ ਜਗ੍ਹਾ ਛੱਡ ਆਵਾਂ ਜਿੱਥੇ ਤੇਰਾ ਦਿਲ ਲੱਗੇ। ਦੇਖ ਤੂੰ ਮੈਨੂੰ ਗਲਤ ਨਾ ਸਮਝੀਂ, ਪਰ ਮੈਂ ਤੇਰੇ ਬਾਰੇ ਸੋਚਦਾ। ਉਹ ਕਹਿੰਦੀ ਪੁੱਤ ਇਹੋ ਜਿਹੀ ਜਗ੍ਹਾ ਹੋਰ ਕਿੱਥੇ ਹੋਊਗੀ, ਵੀ ਆਪਦੇ ਨੂੰਹਾਂ ਪੁੱਤ ਕੋਲ, ਧੀਆਂ ਪੁੱਤ ਕੋਲ ਹੀ ਤਾਂ ਮਾਪੇ ਰਹਿੰਦੇ ਹੁੰਦੇ ਆ, ਮਾਪਿਆਂ ਲਈ ਆਪਣੇ ਪੁੱਤਰ ਨੂੰਹਾਂ ਦੇ ਘਰ ਤੋਂ ਵਧੀਆ ਜਗ੍ਹਾ ਕਿਹੜੀ ਹੋ ਸਕਦੀ ਆ?
ਉਹ ਕਹਿੰਦਾ, ਮਾਂ ਦੇਖ, ਅੱਜ ਕੱਲ੍ਹ ਹੈ ਨਾ ਜਿਹੜੇ ਬੱਚੇ ਆ ਇਕੱਲੇ ਇਕੱਲੇ ਆ, ਮਾਂ ਪਿਓ ਨੂੰ ਉਹ ਸਮਾਂ ਨਹੀਂ ਦੇ ਸਕਦੇ। ਹੁਣ ਸਾਡਾ ਲਾਈਫ ਸਟਾਈਲ ਤੈਨੂੰ ਪਤਾ, ਮੈਂ ਚਾਹ ਕੇ ਵੀ ਤੈਨੂੰ ਓਨਾ ਸਮਾਂ ਨਹੀਂ ਦੇ ਸਕਦਾ। ਮੈਂ ਨਾ ਆਪਣੇ ਸ਼ਹਿਰ ਦੇ ਵਿੱਚ ਇੱਕ ਬਹੁਤ ਵੱਡਾ ਬਿਰਧ ਆਸ਼ਰਮ ਵੇਖਿਆ ਗਾ, ਉੱਥੇ ਬਹੁਤ ਸਾਰੀਆਂ ਤੇਰੇ ਵਰਗੀਆਂ ਔਰਤਾਂ ਰਹਿੰਦੀਆਂ ਨੇਗੀਆਂ। ਜੇ ਤੂੰ ਉੱਥੇ ਰਹੇਂਗੀ ਤਾਂ ਤੇਰਾ ਦਿਲ ਲੱਗੂਗਾ, ਮੈਂ ਤੈਨੂੰ ਮਿਲ ਆਇਆ ਕਰੂੰ, ਜਦੋਂ ਤੇਰਾ ਦਿਲ ਕਰਿਆ ਕਰੂ ਤੂੰ ਘਰ ਆ ਜਾਇਆ ਕਰੀ ਮਿਲਣ। ਤਾਂ ਇਹ ਗੱਲ ਸੁਣ ਕੇ ਉਹਦੀ ਮਾਂ ਜਿਹੜੀ ਉਹਨੂੰ ਹੈਰਾਨੀ ਹੁੰਦੀ ਆ ਵੀ ਉਹ ਮੁੰਡਾ ਜਿਹਨੂੰ ਮੈਂ ਪੜ੍ਹਾ ਲਿਖਾ ਕੇ ਡਾਕਟਰ ਬਣਾਇਆ ਅਤੇ ਉਹ ਅੱਜ ਮੈਨੂੰ ਬਿਰਧ ਆਸ਼ਰਮ 'ਚ ਭੇਜਣ ਦੀ ਗੱਲ ਕਰ ਰਿਹਾ। ਪਰ ਉਹ ਕੁਛ ਨਹੀਂ ਬੋਲਦੀ। ਉਸ ਉਹਦੇ ਮਤਲਬ ਦਿਮਾਗ ਨਾ ਕਹਿ ਲਓ ਇੱਕ ਤਰ੍ਹਾਂ ਨਾਲ ਸੁੰਨ ਹੋ ਜਾਂਦਾ ਵੀ ਮੇਰੇ ਮੁੰਡੇ ਨੇ ਮੈਨੂੰ ਇਹ ਗੱਲ ਕਹਿਤੀ। ਉਹ ਚੁੱਪ ਹੋ ਜਾਂਦੀ ਆ ਅਤੇ ਉਹਦਾ ਮੁੰਡਾ ਉਹਨੂੰ ਹੁਕਮ ਸੁਣਾ ਕੇ ਚਲਿਆ ਜਾਂਦਾ ਕਿ ਮਾਂ, ਕੱਲ੍ਹ ਨੂੰ ਮੈਂ ਤੈਨੂੰ ਛੱਡ ਕੇ ਆਉਣਾ ਬਿਰਧ ਆਸ਼ਰਮ, ਤੂੰ ਅੱਜ ਆਪਣਾ ਸਮਾਨ ਆ ਜਿਹੜਾ ਉਹ ਪੈਕ ਕਰ ਲਾ। ਮਨਜੀਤ ਕੌਰ ਅੱਖਾਂ ਭਰ ਆਉਂਦੀ ਆ, ਉਹਦਾ ਗਲਾ ਭਰਿਆ ਹੁੰਦਾ। ਉਹ ਸੋਚਦੀ ਆ ਵੀ ਜੇ ਮੇਰੇ ਇੱਕ ਔਲਾਦ ਹੋਰ ਹੁੰਦੀ ਜਾਂ ਮੇਰੇ ਘਰ ਵਾਲਾ ਹੀ ਜਿਉਂਦਾ ਹੁੰਦਾ ਤਾਂ ਅੱਜ ਮੈਨੂੰ ਆਹ ਦਿਨ ਨਾ ਦੇਖਣੇ ਪੈਂਦੇ, ਵੀ ਮੈਂ ਤਾਂ ਆਪਦਾ ਕਦੇ ਆਰਾਮ ਵੀ ਨਹੀਂ ਕਰਕੇ ਵੇਖਿਆ ਅਤੇ ਇਹ ਮੁੰਡਾ ਹੁਣ ਮੈਨੂੰ ਬਿਰਧ ਆਸ਼ਰਮ ਭੇਜਣ ਦੀ ਗੱਲ ਕਰਦਾ। ਅਤੇ ਚੱਲ ਉਹ ਸਮਾਨ ਆ ਜਿਹੜਾ ਆਪਣਾ ਪੈਕ ਕਰ ਲੈਂਦੀ ਆ। ਅਗਲੇ ਦਿਨ ਉਹਦਾ ਮੁੰਡਾ ਉਹਨੂੰ ਕਹਿੰਦਾ ਵੀ ਚੱਲ ਮਾਂ ਚੱਲੀਏ। ਅਤੇ ਜਦੋਂ ਉਹਨੂੰ ਜਾਣ ਲਈ ਕਹਿੰਦਾ ਤਾਂ ਉਹ ਕਹਿੰਦੀ ਕਿ ਪੁੱਤਰ ਸੋਚ ਲਾ ਵੀ ਤੇਰੀ ਇਹ ਗੱਲ ਠੀਕ ਆ, ਕੀ ਵੀ ਮੈਂ ਤੁਹਾਨੂੰ ਤੰਗ ਕਰਦੀ ਹਾਂ, ਕੀ ਮੈਂ ਤੁਹਾਡੀ ਕਿਸੇ ਗੱਲ 'ਚ ਇੰਟਰਫੇਅਰ ਕਰਦੀ ਹਾਂ ਵੀ ਤਾਂ ਤੂੰ ਮੈਨੂੰ ਬਿਰਧ ਆਸ਼ਰਮ ਛੱਡ ਕੇ ਆਉਣਾ, ਵੀ ਮੇਰੇ ਗੱਲ ਹਜ਼ਮ ਨਹੀਂ ਹੋ ਰਹੀ। ਤਾਂ ਉਹਨੂੰ ਬਾਂਹ ਫੜ ਕੇ ਕਹਿੰਦਾ, ਮੇਰੇ ਕੋਲੇ ਨਾ ਜ਼ਿਆਦਾ ਇਮੋਸ਼ਨਲ ਗੱਲਾਂ ਨਾ ਕਰ, ਮੈਨੂੰ ਇਮੋਸ਼ਨਲ ਬਲੈਕਮੇਲ ਕਰਨ ਦੀ ਕੋਸ਼ਿਸ਼ ਨਾ ਕਰ, ਚੱਲ ਜੇ ਜਾਣਾ ਤਾਂ, ਅਤੇ ਨਹੀਂ ਤਾਂ ਮੈਂ ਤੈਨੂੰ ਪੌੜੀਆਂ ਤੋਂ ਧੱਕਾ ਦੇ ਦੇਣਾ। ਆਪਣੇ ਬੇਟੇ ਦੇ ਮੂੰਹੋਂ ਪੌੜੀਆਂ ਤੋਂ ਧੱਕਾ ਦੇਣ ਦੀ ਗੱਲ ਸੁਣ ਕੇ ਉਹਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਜਾਂਦੀ ਹੈ ਅਤੇ ਉਹ ਕਹਿੰਦੀ ਹੈ ਕਿ ਹੇ ਪਰਮਾਤਮਾ, ਜਦੋਂ ਗੁਰਜੰਟ ਨੂੰ ਤੂੰ ਲੈ ਕੇ ਗਿਆ ਸੀ ਮੈਨੂੰ ਵੀ ਲੈ ਜਾਣਾ ਸੀ ਨਾਲ, ਕਿ ਮੈਂ ਇਸ ਮੁੰਡੇ ਖਾਤਰ ਆਪਣੀ ਜਵਾਨੀ ਰੋਲੀ, ਇਸ ਮੁੰਡੇ ਕਰਕੇ ਆਪਣਾ ਮੈਂ ਰੰਡੇਪਾ ਕੱਟਿਆ ਕਿ ਇਹ ਮੁੰਡਾ ਵੱਡਾ ਹੋ ਕੇ ਮੈਨੂੰ ਇਹ ਗੱਲ ਕਰੇ। ਫਿਰ ਉਹ ਸੋਚਦੀ ਆ ਵੀ ਜਿਹੜੇ ਬੱਚੇ ਦੇ ਦਿਲ 'ਚ ਆਪਣੀ ਮਾਂ ਪ੍ਰਤੀ ਕੋਈ ਇੱਜ਼ਤ ਨਹੀਂ ਰਹੀ, ਕੋਈ ਪਿਆਰ ਨਹੀਂ ਰਿਹਾ, ਅਤੇ ਮੈਂ ਉਹਦੇ ਨਾਲ ਰਹਿਣ ਦੇ ਤਰਲੇ ਪਾਉਣੀ ਆ। ਫਿਰ ਉਹ ਚੁੱਪਚਾਪ ਆਪਣਾ ਬੈਗ ਚੱਕਦੀ ਆ ਅਤੇ ਆਪਣੇ ਘਰ ਦੀਆਂ ਪੌੜੀਆਂ ਉਤਰਨ ਲੱਗਦੀ ਆ। ਚੱਲ ਜਾ ਕੇ ਉਹ ਗੱਡੀ ਕੋਲ ਖੜ੍ਹੀ ਹੋ ਜਾਂਦੀ ਆ। ਉਹਦਾ ਪੁੱਤਰ ਆਉਂਦਾ ਅਤੇ ਉਹ ਗੱਡੀ ਦੀ ਤਾਕੀ ਖੋਲ੍ਹਦਾ, ਉਹ ਗੱਡੀ 'ਚ ਬਹਿ ਜਾਂਦੀ ਆ ਅਤੇ ਉਹਦਾ ਪੁੱਤਰ ਉਹਨੂੰ ਚੱਕ ਗੱਡੀ 'ਚ ਬਿਠਾ ਕੇ ਉਹਨੂੰ ਬਿਰਧ ਆਸ਼ਰਮ ਛੱਡ ਆਉਂਦਾ। ਬਿਰਧ ਆਸ਼ਰਮ ਦੇ ਗੇਟ 'ਤੇ ਛੱਡਣ ਲੱਗਿਆ ਉਹਦਾ ਪੁੱਤਰ ਉਹਨੂੰ ਕਹਿੰਦਾ ਕਿ ਮਾਂ ਆਪਣਾ ਖਿਆਲ ਰੱਖੀਂ ਅਤੇ ਮੈਂ ਤੈਨੂੰ ਮਿਲਣ ਆਇਆ ਕਰੂੰ। ਅਤੇ ਉਹਦੀ ਮਾਂ ਉਹਨੂੰ ਕਹਿੰਦੀ ਕਿ ਨਾ ਪੁੱਤਰ, ਮੈਂ ਖਿਆਲ ਰੱਖਾਂ ਚਾਹੇ ਨਾ, ਇਸ ਗੱਲ ਦੀ ਤੂੰ ਫਿਕਰ ਨਾ ਕਰ, ਪਰ ਤੂੰ ਅੱਜ ਤੋਂ ਬਾਅਦ ਕਦੇ ਮੈਨੂੰ ਮਿਲਣ ਨਾ ਆਈਂ, ਮੈਂ ਨਹੀਂ ਚਾਹੁੰਦੀ ਕਿ ਤੂੰ ਮੈਨੂੰ ਮਿਲਣ ਆਵੇਂ। ਉਹ ਕਹਿੰਦਾ, ਮਾਂ ਤੇਰੀ ਮਰਜ਼ੀ ਆ। ਜਦੋਂ ਉਹ ਇਹ ਗੱਲ ਕਹਿੰਦਾ ਨਾ ਤਾਂ ਮਨਜੀਤ ਕੌਰ ਦਾ ਹੋਰ ਵੀ ਕਾਲਜਾ ਜਿਹੜਾ ਕਲੇਜਾ ਉਹਦਾ ਵਲੂੰਧਰਿਆ ਜਾਂਦਾ ਅਤੇ ਉਹ ਚੁੱਪਚਾਪ ਬੈਗ ਚੱਕ ਕੇ ਬਿਰਧ ਆਸ਼ਰਮ ਵੱਲ ਨੂੰ ਹੋ ਜਾਂਦੀ ਆ। ਬਿਰਧ ਆਸ਼ਰਮ 'ਚ ਜਾਂਦਿਆਂ ਉਹ ਆਪਣੇ ਵਰਗੀਆਂ ਹੋਰ ਕਿੰਨੀਆਂ ਬੇਵੱਸ ਲਾਚਾਰ ਔਰਤਾਂ ਅਤੇ ਬਜ਼ੁਰਗਾਂ ਨੂੰ ਵੇਖਦੀ ਆ।
ਫਿਰ ਉਹ ਜਦੋਂ ਬਿਰਧ ਆਸ਼ਰਮ ਦੇ ਮੈਨੇਜਰ ਕੋਲ ਜਾਂਦੀ ਆ, ਉਹਦੇ ਨਾਲ ਪਹਿਲਾਂ ਹੀ ਉਹਦਾ ਮੁੰਡਾ ਗੱਲ ਕਰ ਗਿਆ ਹੁੰਦਾ ਤੇ ਉਹ ਆਪਣਾ ਨਾਮ ਲਿਖਾਉਂਦੀ ਆ। ਕਿੰਨੇ ਦਿਨ ਉਹ ਬਿਰਧ ਆਸ਼ਰਮ ਦੇ ਵਿੱਚ ਚੁੱਪ ਰਹਿੰਦੀ ਆ। ਜਦੋਂ ਵੀ ਬਿਰਧ ਆਸ਼ਰਮ ਦੇ ਵਿੱਚ ਕੋਈ ਨਵਾਂ ਬਜ਼ੁਰਗ ਆਉਂਦਾ ਤਾਂ ਦੂਜੇ ਆ ਜਿਹੜੇ ਉਹ ਇਸ ਗੱਲ ਲਈ ਉਤਾਵਲੇ ਹੁੰਦੇ ਆ ਜਾਣਨ ਲਈ ਕਿ ਇਹਨੂੰ ਕੀ ਦੁੱਖ ਆ, ਇਹ ਬਿਰਧ ਆਸ਼ਰਮ 'ਚ ਕਿਉਂ ਆਇਆ ਜਾਂ ਕਿਉਂ ਆਈ। ਹੁਣ ਮਨਜੀਤ ਕੌਰ ਵੱਲ ਵੇਖ ਕੇ ਸਾਰਿਆਂ ਨੂੰ ਐਂ ਲੱਗਦਾ ਸੀ ਵੀ ਇਹਨੂੰ ਤਾਂ ਮਤਲਬ ਇਹਦੀ ਲੁੱਕ ਤੋਂ ਐਂ ਨਹੀਂ ਲੱਗਦਾ ਵੀ ਕੋਈ ਬਹੁਤੇ ਗਰੀਬ ਘਰ ਦੀ ਆ ਜਾਂ ਇਹਨੂੰ ਕੋਈ ਬਹੁਤਾ ਹੀ ਦੁੱਖ ਹੁੰਦਾ, ਕਿਉਂਕਿ ਨੌਕਰੀ ਕੀਤੀ ਸੀ ਉਹਨੇ, ਉਹਦੀ ਪਰਸਨੈਲਿਟੀ ਉਹੋ ਜਿਹੀ ਸੀ। ਹੌਲੀ ਹੌਲੀ ਉਹ ਉੱਥੋਂ ਦੀਆਂ ਔਰਤਾਂ ਦੇ ਵਿੱਚ ਘੁਲਣ ਮਿਲਣ ਲੱਗਦੀ ਆ ਤੇ ਉਹ ਫਿਰ ਰੋ ਰੋ ਕੇ ਆਪਣੀ ਕਹਾਣੀ ਉਹਨਾਂ ਨੂੰ ਦੱਸਦੀ ਆ ਵੀ ਮੇਰੇ ਪੁੱਤਰ ਨੂੰ ਡਾਕਟਰ ਨੇ, ਸ਼ਹਿਰ ਦੇ ਮੰਨੇ ਪਰਮੰਨੇ ਡਾਕਟਰ ਨੇ, ਪਰ ਉਹਨਾਂ ਲਈ ਮੈਂ ਬੋਝ ਬਣ ਚੁੱਕੀ ਹਾਂ। ਤੇ ਫਿਰ ਨਾ ਉੱਥੇ ਇੱਕ ਪੱਤਰਕਾਰ ਆਉਂਦਾ ਇੱਕ ਦਿਨ, ਬਿਰਧ ਆਸ਼ਰਮ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ ਉਹਨਾਂ ਦੀ ਇੰਟਰਵਿਊ ਕਰਨ ਆਉਂਦਾ। ਤੇ ਫਿਰ ਉਹ ਔਰਤ ਆ ਜਿਹੜੀ ਉਹ ਪੱਤਰਕਾਰ ਨੂੰ ਜਦੋਂ ਆਪਣੀ ਸਾਰੀ ਕਹਾਣੀ ਦੱਸਦੀ ਆ, ਸਾਰੀ ਗੱਲ ਦੱਸਦੀ ਆ, ਤਾਂ ਉਹਦੇ ਅੱਖਾਂ ਦੇ ਵਿੱਚੋਂ ਜੋ ਹੰਝੂ ਆਉਂਦੇ ਆ, ਉਹਦਾ ਉਸ ਦਿਨ ਦਾ ਰੋਣ ਜੋ ਉਹਨੇ ਪਤਾ ਨਹੀਂ ਕਿਵੇਂ ਅੰਦਰ ਘੁੱਟ-ਘੁੱਟ ਕੇ ਰੱਖਿਆ ਹੋਇਆ ਸੀ, ਉਹ ਸਾਰਾ ਹੀ ਵਹਿ ਤੁਰਦਾ। ਤੇ ਉਸ ਵੀਡੀਓ ਦੇ ਨੀਚੇ ਲੋਕਾਂ ਦੇ ਜੋ ਕਮੈਂਟ ਸੀ ਕਿ ਆਪਾਂ ਆਪਣੇ ਬੱਚਿਆਂ ਨੂੰ ਲੈ ਕੇ ਸਮਾਜ ਦੇ ਵਿੱਚ ਇੱਕ ਸੁਨੇਹਾ ਕਿ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਵੱਡੇ ਵੱਡੇ ਸੁਪਨੇ ਵੇਖਦੇ ਹਾਂ, ਆਪ ਔਖੇ ਹੋ ਕੇ ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਬੱਚੇ ਚੰਗੇ ਅਹੁਦੇ 'ਤੇ ਲੱਗਣ, ਵੱਡੇ ਡਾਕਟਰ ਬਣਨ, ਇੰਜੀਨੀਅਰ ਬਣਨ, ਕੁਛ ਵੀ ਬਣਨ, ਪਰ ਕਿਤੇ ਨਾ ਕਿਤੇ ਜਾਂ ਤਾਂ ਮਾਪਿਆਂ ਦੀ ਪਰਵਰਿਸ਼ ਦੇ ਵਿੱਚ ਇਹ ਕਮੀ ਰਹਿ ਜਾਂਦੀ ਆ, ਪਤਾ ਨਹੀਂ ਬੱਚੇ ਹੀ ਇੰਨੇ ਖੁਦਗਰਜ਼ ਹੋ ਜਾਂਦੇ ਆ ਕਿ ਉਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਣ ਲੱਗ ਜਾਂਦੇ ਆ ਕਿ ਆਪਣੇ ਮਾਂ ਪਿਓ ਨੂੰ ਬਿਰਧ ਆਸ਼ਰਮ ਦੇ ਵਿੱਚ ਭੇਜਣ ਲੱਗਿਆਂ ਇੱਕ ਪਲ ਵੀ ਨਹੀਂ ਸੋਚਦੇ। ਇਹ ਸਾਡੇ ਸਮਾਜ ਦੀ ਅੱਜ ਕੱਲ੍ਹ ਦੀ ਇੱਕ ਕੌੜੀ ਸੱਚਾਈ ਆ ਕਿ ਜਿੰਨੇ ਜ਼ਿਆਦਾ ਅਮੀਰ ਘਰਾਂ ਦੇ ਬਜ਼ੁਰਗ ਬਿਰਧ ਆਸ਼ਰਮਾਂ ਦੇ ਵਿੱਚ ਬੈਠੇ ਆ, ਉਨੇ ਸ਼ਾਇਦ ਕਿਸੇ ਗਰੀਬ ਘਰ ਦੇ ਬਜ਼ੁਰਗ ਆ ਜਿਹੜੇ ਉਹ ਆਸ਼ਰਮ ਦੇ ਵਿੱਚ ਨਹੀਂ ਰੁਲਦੇ। ਬਿਰਧ ਆਸ਼ਰਮ ਸਾਡੇ ਸਮਾਜ ਲਈ ਇੱਕ ਸਰਾਪ ਆ, ਸਾਡੇ ਸਮਾਜ ਦੇ ਮੱਥੇ ਤੇ ਇੱਕ ਕਲੰਕ ਆ। ਧੀਆਂ ਪੁੱਤਾਂ ਦੇ ਹੁੰਦਿਆਂ ਹੋਇਆਂ ਜਿਹੜੇ ਮਾਪੇ ਬਿਰਧ ਆਸ਼ਰਮ ਦੇ ਵਿੱਚ ਰੁਲਦੇ ਨੇ। ਤੁਹਾਡਾ ਕੀ ਕਹਿਣਾ ਇਸ ਕਹਾਣੀ ਬਾਰੇ, ਉਸ ਔਰਤ ਮਨਜੀਤ ਕੌਰ ਦੀ ਕਹਾਣੀ ਬਾਰੇ? ਕੀ ਮਨਜੀਤ ਕੌਰ ਦੀ ਪਰਵਰਿਸ਼ ਦੇ ਵਿੱਚ ਕੋਈ ਕਮੀ ਰਹੀ ਜਾਂ ਉਹਦੇ ਬੇਟੇ ਨੇ ਆਪਣੀ ਪਤਨੀ ਦੇ ਪਿੱਛੇ ਲੱਗ ਕੇ ਗਲਤ ਫੈਸਲਾ ਕੀਤਾ? ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।